ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਪੰਜਾਬ ਦੀਆਂ ਜਲਦ ਹੋਣਗੀਆਂ। ਇਸ ਦੇ ਬਾਰੇ ਬਕਾਇਦਾ ਤੌਰ ਦੇ ਉੱਤੇ ਇੱਕ ਸਰਕਾਰੀ ਚਿੱਠੀ ਆਈ ਹੈ। ਉਸ ਸਰਕਾਰੀ ਚਿੱਠੀ ਵਿੱਚ ਕੀ ਲਿਖਿਆ ਹੈ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪੰਜਾਬ ਦੀਆਂ ਗ੍ਰਾਮ ਪੰਚਾਇਤਾਂ, ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜੀਆਂ ਸਮਿਤੀਆਂ ਨੇ, ਪੰਚਾਇਤ ਸਮਿਤੀਆਂ, ਉਸ ਦੀਆਂ ਜਿਹੜੀਆਂ ਚੋਣਾਂ ਉਹ ਪੰਜਾਬ 'ਚ ਕਦੋਂ ਹੋਣ ਜਾ ਰਹੀਆਂ ਨੇ, ਇਸ ਦੇ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਸਰਕਾਰ ਨੇ ਹੁਣ ਇਹ ਫੈਸਲਾ ਕਰ ਲਿਆ ਕਿ ਹੁਣ ਪੰਚਾਇਤੀ ਚੋਣਾਂ ਲੋਕ ਸਭਾ ਚੋਣਾਂ ਤੋਂ ਬਾਅਦ ਕਰਵਾਈਆਂ ਜਾਣ। ਇੱਥੇ ਵੀ ਦੱਸਣਾ ਬਣਦਾ ਹੈ ਕਿ ਜਿੱਥੇ ਹੀ aam aadmi party ਦੀ ਸਰਕਾਰ ਮੰਥਨ ਕਰ ਰਹੀ ਹੈ ਕਿ ਲੋਕ ਸਭਾ ਚੋਣਾਂ ਦੇ ਵਿੱਚ ਵੱਡੀ ਹਾਰ ਕਿਉਂ ਹੋਈ ਹੈ, ਇਸ ਮੰਥਨ ਤੋਂ ਬਾਅਦ ਜਲਦੀ ਹੀ ਜਿਹੜੀਆਂ ਗੱਲਾਂ ਜਾਂ ਘਾਟਾਂ ਰਹਿ ਗਈਆਂ, ਮੰਨਿਆ ਜਾ ਰਿਹਾ ਕਿ ਸਰਕਾਰ ਦੇ ਅੰਦਰ ਚਰਚਾ ਹੋਈ ਹੈ ਕਿ ਹੁਣ ਉਹਨਾਂ ਘਾਟਾਂ ਨੂੰ ਦੂਰ ਕਰਦਿਆਂ ਹੋਇਆਂ ਅਸੀਂ ਪੰਚਾਇਤੀ ਚੋਣਾਂ ਕਰਵਾਉਣੀਆਂ ਨੇ ਤੇ ਉਸ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਜਾਵੇ ਸਾਰਿਆਂ ਦੇ ਵੱਲੋਂ, ਪੰਚਾਇਤਾਂ ਚੁਣੀਆਂ ਜਾਣ ਤਾਂ ਕਿ ਪਿੰਡਾਂ ਦੇ ਵਿੱਚ ਬੰਦ ਪਏ ਵਿਕਾਸ ਦੇ ਕੰਮਾਂ ਨੂੰ ਮੁੜ ਤੋਂ ਚਾਲੂ ਕੀਤਾ ਜਾ ਸਕੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਕਿਸੇ ਤਰ੍ਹਾਂ ਦੀ ਲੋਕਾਂ ਦੀ ਨਿਰਾਸ਼ਾ ਦਾ ਸਾਹਮਣਾ ਨਾ ਕਰਨਾ ਪਵੇ। ਹਾਲਾਂਕਿ ਜਿਸ ਦੀ ਸੱਤਾ ਹੁੰਦੀ ਹੈ ਸੂਬੇ ਦੇ ਵਿੱਚ, ਉਹਨਾਂ ਦੇ ਲਈ ਇਹ ਜ਼ਿੰਮੇਵਾਰੀ ਹੋਰ ਵੀ ਵੱਧ ਜਾਂਦੀ ਹੈ ਕਿ ਪੰਚਾਇਤੀ ਚੋਣਾਂ ਕਦੋਂ ਤੇ ਕਿਵੇਂ ਕਰਵਾਉਣ ਔਰ ਕਿਵੇਂ ਨੇਪਰੇ ਚਾੜਨ। ਤੇ ਹੁਣ ਇੱਕ ਜਿਹੜੀ ਚਿੱਠੀ ਆਈ ਹੈ, ਜਿਸ ਦੇ ਵਿੱਚ ਰਾਜ ਚੋਣ ਕਮਿਸ਼ਨ ਪੰਜਾਬ ਦੇ ਵੱਲੋਂ ਹੁਕਮ ਕੱਢਿਆ ਗਿਆ, ਜਿਸ ਦੇ ਵਿੱਚ ਹਵਾਲਾ ਦਿੱਤਾ ਗਿਆ ਕਨਸਟੀਟਿਊਸ਼ਨ ਦੇ ਮੁਤਾਬਕ, ਸੰਵਿਧਾਨ ਦੇ ਮੁਤਾਬਕ, ਕਿਉਂਕਿ ਜਿਹੜੀ ਮਿਆਦ ਸੀ ਪੰਚਾਇਤੀ ਚੋਣਾਂ ਦੀ ਉਹ ਇਕੱਤੀ ਬਾਰਾਂ ਵੀਹ ਸੌ ਤੇਈ ਨੂੰ ਪੂਰੀ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਥੋੜੇ ਸਮੇਂ ਦੇ ਅੰਦਰ ਅੰਦਰ ਇੱਕ ਨਿਸ਼ਚਿਤ ਸਮਾਂ ਜਿਹੜਾ ਉਸ ਦੇ ਅੰਦਰ ਪੰਚਾਇਤੀ ਚੋਣ ਕਰਾਉਣੀ ਹੁੰਦੀ ਹੈ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਕਰਵਾਉਣੀਆਂ ਹੁੰਦੀਆਂ ਨੇ, ਜਿਹੜੀਆਂ ਕਿ ਨਹੀਂ ਕਰਵਾਈਆਂ ਗਈਆਂ। ਮੰਨਿਆ ਇਹ ਗਿਆ ਸਿਆਸੀ ਤੌਰ ਦੇ ਉੱਤੇ ਵੱਡਾ ਕਾਰਨ ਜਿਹੜਾ ਕਿ ਸਵਾਲ ਵੀ ਚੁੱਕੇ ਗਏ ਕਈਆਂ ਦੇ ਵੱਲੋਂ ਕਿ ਪੰਚਾਇਤੀ ਚੋਣਾਂ ਨੂੰ ਤਾਂ ਅੱਗੇ ਜਾ ਕੇ ਟਾਲ ਦਿੱਤਾ ਗਿਆ ਤਾਂ ਕਿ ਕਿਤੇ aam aadmi party ਨੂੰ, ਕਿਉਂਕਿ ਢਾਂਚਾ ਜਿਹੜਾ ਹੇਠਲੇ ਪੱਧਰ ਦੇ ਉੱਤੇ ਉਸ ਢੰਗ ਨਾਲ ਨਹੀਂ ਹੈ ਜਿਵੇਂ ਕਿ ਬਾਕੀ ਰਵਾਇਤੀ ਪਾਰਟੀਆਂ ਦੇ ਕੋਲ ਪਹਿਲਾਂ ਤੋਂ ਬਣੀਆਂ ਜਿਹੜਾ ਢਾਂਚਾ ਹੈ, ਉਹਨਾਂ ਦਾ ਇੱਕ ਕਾਡਰ ਹੈ, ਕਿਤੇ ਉਹ ਨੁਕਸਾਨ ਨਾ ਕਰਵਾ ਬੈਠੀਏ, ਕਿਉਂਕਿ ਸਰਪੰਚੀ ਤੇ ਪੰਚੀ ਦੇ ਚਾਹਵਾਨ ਨੇ ਜਿਹੜੇ ਉਹ aam aadmi party ਦੇ ਅੰਦਰ ਵੀ ਪਿੰਡਾਂ ਦੇ ਵਿੱਚ ਬਾਕੀ ਪਾਰਟੀਆਂ ਦੇ ਵਾਂਗ ਉਹਨਾਂ ਦੀ ਵੱਡੀ ਗਿਣਤੀ ਹੈ, ਕਿਤੇ ਧੜਿਆਂ ਦੇ ਵਿੱਚ ਨਾ ਪਾਰਟੀ ਵੰਡੀ ਜਾਵੇ। ਇਸ ਕਰਕੇ ਲੋਕ ਕਈਆਂ ਨੇ ਸਵਾਲ ਵੀ ਚੁੱਕੇ, ਕਿਤੇ ਸਿਆਸੀ ਕਾਰਨ ਵੀ ਦੱਸਿਆ, ਇਸ ਕਰਕੇ ਸਰਕਾਰ ਨੇ ਪੰਚਾਇਤੀ ਚੋਣ ਟਾਲ ਦਿੱਤੀ ਹੈ। ਹਾਲਾਂਕਿ ਇੱਥੇ ਵੀ ਨਹੀਂ ਭੁੱਲਣਾ ਚਾਹੀਦਾ ਕਿ ਪੰਚਾਇਤਾਂ ਨੂੰ ਜਦੋਂ ਭੰਗ ਕਰਨ ਦਾ ਫੈਸਲਾ ਲਿਆ ਗਿਆ ਸੀ, ਪੰਜਾਬ ਸਰਕਾਰ ਨੇ ਲਿਆ, ਤੇ ਉਸ ਦੇ ਵਿੱਚ ਫਿਰ ਬਹੁਤ ਜ਼ਿਆਦਾ ਕਿਰਕਰੀ ਹੋਈ ਸੀ ਪੰਜਾਬ ਸਰਕਾਰ ਦੀ, ਕਿਉਂਕਿ panchayat union punjab ਨੇ ਹਾਈ ਕੋਰਟ ਦਾ ਦਰਵਾਜ਼ਾ ਖੜਕਾਇਆ ਔਰ ਉੱਥੋਂ ਕੇਸ ਜਿੱਤ ਲਿਆ ਤੇ ਪੰਜਾਬ ਸਰਕਾਰ ਨੂੰ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਸੀ ਕਿ ਸਾਡੇ ਫੈਸਲੇ ਲਏ ਦੇ ਉੱਤੇ ਯੂ ਟਰਨ ਲੈਣਾ ਪੈ ਗਿਆ। ਤਾਂ ਸਰਕਾਰ ਨੇ ਜਦੋਂ ਯੂ ਟਰਨ ਲਿਆ ਤੇ ਕਾਫੀ ਜ਼ਿਆਦਾ ਨਿਖੇਧੀ ਚਾਰੇ ਪਾਸਿਓਂ ਹੋਈ ਕਿ ਅਜਿਹੀ ਕਿਹੜੀ ਲੋੜ ਪੈ ਗਈ ਸੀ ਕਿ ਪੰਚਾਇਤਾਂ ਨੂੰ ਭੰਗ ਕਰ ਦਿੱਤਾ ਜਾਵੇ, ਇਹ ਤਾਂ ਪੰਚਾਇਤਾਂ ਤੋਂ ਸੰਵਿਧਾਨਕ ਹੱਕ ਖੋਇਆ ਜਾ ਰਿਹਾ ਹੈ। ਇਹ ਸਰਪੰਚਾਂ ਨੇ, ਪੰਚਾਂ ਨੇ ਜਿਹੜੇ ਯੂਨੀਅਨ ਦਾ ਹਿੱਸਾ ਸਨ, ਇਹਨਾਂ ਨੇ ਕੋਰਟ ਵਿੱਚ ਜਾ ਕੇ ਦਲੀਲਾਂ ਦਿੱਤੀਆਂ। ਇਸੇ ਕਰਕੇ ਹਾਈ ਕੋਰਟ ਦਾ ਹਾਲੇ ਹੁਕਮ ਇਸ ਦੇ ਉੱਤੇ ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਪੰਜਾਬ ਸਰਕਾਰ ਨੇ ਆਪਣੇ ਵਕੀਲਾਂ ਦੇ ਜ਼ਰੀਏ ਪੱਖ ਰੱਖ ਦਿੱਤਾ ਕਿ ਅਸੀਂ ਇਹ ਫੈਸਲਾ ਵਾਪਸ ਲੈਂਦੇ ਹਾਂ ਔਰ ਇਹ ਵੀ ਖਦਸ਼ਾ ਪ੍ਰਗਟਾਇਆ ਗਿਆ ਕਿ ਜਿਹੜੇ ਫੰਡ ਪਏ ਨੇ ਪੰਚਾਇਤਾਂ ਦੇ ਕੋਲ, ਵਰਤੋਂ ਕਰਨ ਦੇ ਲਈ ਕਿਤੇ ਉਸ ਦੀ ਦੁਰਵਰਤੋਂ ਨਾ ਹੋ ਜਾਵੇ, ਇਹ ਦਲੀਲ ਦਿੱਤੀ ਗਈ ਸੀ। ਫਿਰ ਪੰਚਾਇਤਾਂ ਨੇ ਵੀ ਇਸ ਦਾ ਜਵਾਬ ਆ ਜਿਹੜਾ ਮੋੜਵੇਂ ਰੂਪ 'ਚ ਦਿੱਤਾ। ਇੱਕ ਤੇ ਉਦੋਂ ਸਰਕਾਰ ਨੇ ਫੈਸਲਾ ਲਿਆ, ਉਦੋਂ ਪੰਚਾਇਤ ਵਿਭਾਗ ਦੇ ਡਾਇਰੈਕਟਰ ਤੇ ਜਿਹੜੇ ਸਕੱਤਰ ਸਨ ਉਹਨਾਂ ਨੂੰ ਜਿਹੜਾ ਸਸਪੈਂਡ ਤੱਕ ਕੀਤਾ ਗਿਆ ਸੀ। ਉਹ ਵੱਖਰੀ ਗੱਲ ਹੈ ਕਿ ਬਾਅਦ ਵਿੱਚ ਸੈਂਟਰ ਨੂੰ ਭੇਜੀ ਗਈ ਨਹੀਂ ਰਿਪੋਰਟ ਔਰ ਉਹ ਵੀ ਬਹਾਲ ਕਰਨੇ ਪੈ ਗਏ ਸੀ। ਤਾਂ ਉਹ ਜਿਹੜਾ ਫੈਸਲਾ ਹੈ ਉਦੋਂ ਵੀ ਸਰਕਾਰ ਨੇ ਲਿਆ, ਪਰ ਹੁਣ ਜਿਹੜਾ ਸੰਵਿਧਾਨ ਦੇ ਤੌਰ ਦੇ ਉੱਤੇ, ਸੰਵਿਧਾਨਕ ਤੌਰ ਦੇ ਉੱਤੇ ਪੰਚਾਇਤਾਂ ਦੀ ਇਲੈਕਸ਼ਨ ਕਰਾਉਣੀ ਬਣਦੀ ਹੈ, ਤਾਂ ਹੁਣ ਜਿਹੜੀ ਚਿੱਠੀ ਆਈ ਹੈ ਉਸ ਦੇ ਵਿੱਚ ਹਾਲੇ ਤਰੀਕ ਦਾ ਕਿਤੇ ਵੀ ਜ਼ਿਕਰ ਨਹੀਂ ਹੈ, ਪਰ ਸਾਰੇ ਡਿਪਟੀ ਕਮਿਸ਼ਨਰਾਂ ਨੂੰ, ਜਿਹੜੇ ਸੰਬੰਧਿਤ ਅਮਲਾ ਹੁੰਦਾ ਜਿਨ੍ਹਾਂ ਨੇ ਚੋਣਾਂ ਨੂੰ ਨੇਪਰੇ ਚਾੜ੍ਹਨਾ, ਉਹਦੇ ਵਿੱਚ ਭਾਵੇਂ ਸਿੱਖਿਆ ਵਿਭਾਗ ਹੋਵੇ ਜਾਂ ਫਿਰ ਚੋਣ ਪ੍ਰਕਿਰਿਆ ਨੂੰ ਪੂਰਾ ਪ੍ਰਬੰਧ ਕਰਵਾਉਣ ਦੇ ਲਈ ਜਿਹੜਾ ਰਾਜ ਚੋਣ ਕਮਿਸ਼ਨ ਹੋਵੇ, ਇਹਨਾਂ ਸਾਰਿਆਂ ਦਾ ਆਪਸੀ ਤਾਲਮੇਲ ਹੋਣਾ ਸ਼ੁਰੂ ਹੋ ਗਿਆ। ਵੋਟਰ ਸੂਚੀਆਂ ਦੇ ਵਿੱਚ ਕੋਈ ਸੋਧ ਕਰਨ ਵਾਲੀ ਹੈ ਤੇ ਉਹ ਕਰਵਾ ਲਈ ਜਾਵੇ। ਵਾਰਡਬੰਦੀ ਦਾ ਕੰਮ ਪਹਿਲਾਂ ਤੋਂ ਹੀ ਕਾਫੀ ਲੰਮੇ ਸਮੇਂ ਦੇ ਵਿੱਚੋਂ ਕੁਝ ਲਟਕਦਾ ਆ ਰਿਹਾ ਸੀ ਤੇ ਕੁਝ ਸਮੇਂ ਦੇ ਲਈ ਨੇਪਰੇ ਵੀ ਚੜਿਆ, ਕਿਉਂਕਿ ਦਾਅਵਾ ਕੀਤਾ ਗਿਆ ਸੀ ਕਿ ਇਹ ਕੰਮ ਲਗਭਗ ਮੁਕੰਮਲ ਹੋ ਚੁੱਕੇ ਨੇ। ਇਸ ਦਾ ਜਵਾਬ ਹੈ ਜਿਹੜਾ ਉਹ ਦਿੱਤਾ ਜਾ ਚੁੱਕਾ ਹੈ ਸਰਕਾਰੀ ਦਰਬਾਰੇ। ਤਾਂ ਹੁਣ ਜਿਹੜੀ ਚਿੱਠੀ ਕੱਢੀ ਗਈ ਉਸ ਵਿੱਚ ਸਾਫ਼ ਕਿਹਾ ਗਿਆ, ਪਹਿਲਾਂ ਦੇ ਲੈਟਰ ਦੇ ਹਵਾਲੇ ਦੇ ਨਾਲ, ਜਿਹੜੀ ਕਿ ਸਤਾਈ ਚਾਰ ਦੋ ਹਜ਼ਾਰ ਚੌਵੀ ਨੂੰ ਲੈਟਰ ਸੀ, ਉਸ ਦੇ ਹਵਾਲੇ ਨਾਲ ਕਿਹਾ ਗਿਆ ਕਿ ਹੁਣ ਅਸੀਂ ਜਿਹੜੀ ਕੁਆਲੀਫਾਈ ਡੇਟ ਹੈ ਇੱਕ ਇੱਕ ਵੀਹ ਸੌ ਚੌਵੀ, ਉਸ ਦੀ ਅਮੈਂਡਮੈਂਟ ਹੈ ਜਿਹੜੀ ਉਹ ਅਪਡੇਟ ਕਰਕੇ ਪਾਰਲੀਮੈਂਟਰੀ ਇਲੈਕਸ਼ਨ ਦੋ ਹਜ਼ਾਰ ਚੌਵੀ ਦੇ ਕਰਕੇ ਆ ਜਿਹੜਾ ਕਮਿਸ਼ਨ ਨੂੰ ਪਹਿਲਾਂ ਲਿਖ ਦਿੱਤਾ ਗਿਆ ਸੀ, ਤੇ ਹੁਣ ਉਹ ਵੇਲਾ ਆ ਗਿਆ ਕਿਉਂਕਿ ਲੋਕ ਸਭਾ ਚੋਣਾਂ ਨੇ ਜਿਹੜੀਆਂ ਵੀਹ ਸੌ ਚੌਵੀ ਦੀਆਂ ਮੁਕੰਮਲ ਹੋ ਗਈਆਂ, ਨਤੀਜੇ ਆ ਗਏ ਆ, ਸਹੁੰ ਵੀ ਚੁੱਕੀ ਜਾਣੀ ਹੈ ਤੇ ਉਸ ਤੋਂ ਬਾਅਦ ਉਸੇ ਢੰਗ ਦੇ ਨਾਲ ਫਿਰ ਦੇਸ਼ ਦੇ ਅੰਦਰ ਜਿਹੜੀ ਸਰਕਾਰ ਕੰਮ ਕਰਨਾ ਸ਼ੁਰੂ ਕਰ ਦੇਵੇਗੀ। ਇਸੇ ਕਰਕੇ ਪੰਚਾਇਤੀ ਚੋਣਾਂ ਜਿੱਥੇ ਜਿੱਥੇ ਹੋਣ ਵਾਲੀਆਂ, ਜਿਨ੍ਹਾਂ ਸੂਬਿਆਂ 'ਚ ਉਹਨਾਂ ਨੇ ਸਰਗਰਮੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਖਾਸ ਕਰਕੇ ਪੰਜਾਬ ਸੂਬੇ ਦੀ ਗੱਲ ਕਰੀਏ, ਤਾਰੀਖ ਦਾ ਹਜੇ ਐਲਾਨ ਨਹੀਂ ਕੀਤਾ ਗਿਆ ਕਿ ਗ੍ਰਾਮ ਪੰਚਾਇਤਾਂ ਤੇ ਜ਼ਿਲ੍ਹਾ ਪ੍ਰੀਸ਼ਦਾਂ ਦੀਆਂ ਜਿਹੜੀਆਂ ਸਮਿਤੀ ਦੀਆਂ ਜਿਹੜੀਆਂ ਚੋਣਾਂ ਨੇ ਉਸ ਦੀ ਤਰੀਕ ਦਾ ਹਜੇ ਐਲਾਨ ਨਹੀਂ ਹੈ, ਪਰ ਜਲਦੀ ਹੀ ਐਲਾਨ ਹੋ ਸਕਦਾ ਹੈ। ਹੋ ਸਕਦਾ ਹੈ ਇਹ ਅਗਲੇ ਦੋ ਜਾਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਤਾਰੀਖ ਦਾ ਐਲਾਨ ਹੋ ਜਾਵੇ, ਕਿਉਂਕਿ ਇੱਕ ਵਾਰੀ ਤਰੀਕ ਜਿਹੜੀ ਹੈ ਉਹ ਇਹ ਦਿੱਤੀ ਗਈ ਹੈ ਪੁਰਾਣੇ ਲੈਟਰਾਂ ਦੇ ਹਵਾਲਿਆਂ ਦੇ ਨਾਲ ਕਿ ਚੋਣਾਂ ਦਾ ਕੰਮ ਆ ਜਿਹੜਾ ਪ੍ਰਕਿਰਿਆ ਚੋਣ ਕਰਵਾਉਣ ਤੋਂ ਪਹਿਲਾਂ ਦੀ ਉਹ ਮੁਕੰਮਲ ਲਗਭਗ ਕਰ ਲਈ ਜਾਵੇ। ਇਹ ਆਦੇਸ਼ ਆ ਜਿਹੜੇ ਹਦਾਇਤਾਂ ਨੇ ਉਹ ਦੇ ਦਿੱਤੀਆਂ ਗਈਆਂ ਨੇ। ਪਹਿਲਾਂ ਪੰਜਾਬ ਸਰਕਾਰ ਨੇ ਫੈਸਲਾ ਲਿਆ ਹੋਵੇਗਾ ਤੇ ਉਸ ਤੋਂ ਬਾਅਦ ਰਾਜ ਚੋਣ ਕਮਿਸ਼ਨ ਦੇ ਨਾਲ ਤਾਲਮੇਲ ਕਰਕੇ ਹੁਣ ਇਹ ਹੁਕਮ ਜਾਰੀ ਕੀਤਾ ਗਿਆ ਤੇ ਪੰਚਾਇਤੀ ਚੋਣਾਂ ਨੇ ਜਿਹੜੀਆਂ ਉਹ ਪੰਜਾਬ ਦੇ ਅੰਦਰ ਹੁਣ ਜਲਦ ਹੋ ਸਕਦੀਆਂ ਨੇ, ਕਿਸੇ ਵੀ ਵੇਲੇ ਤਾਰੀਖ ਦਾ ਵੀ ਜਿਹੜਾ ਐਲਾਨ ਹੋ ਸਕਦਾ ਹੈ। ਤਾਂ ਤੁਹਾਨੂੰ ਕੀ ਲੱਗਦਾ ਹੈ ਪੰਚਾਇਤੀ ਚੋਣਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਹੜੇ ਮਹੀਨੇ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ ਔਰ ਜਿਹੜੀਆਂ ਪਹਿਲਾਂ ਦੇਰੀ ਦੇ ਨਾਲ ਹੋਈਆਂ ਉਸ ਦੇ ਬਾਰੇ ਤੁਹਾਡਾ ਖੁਦ ਦਾ ਕੀ ਮੰਨਣਾ ਹੈ, ਕੀ ਵਿਚਾਰ ਨੇ, ਕੀ ਦਲੀਲ ਹੈ, ਕੀ ਤਰਕ ਹੈ? ਆਪਣੇ ਆਪਣੇ ਵਿਚਾਰ ਤੁਸੀਂ ਕਮੈਂਟ ਬਾਕਸ ਦੇ ਜ਼ਰੀਏ ਸਾਂਝੇ ਕਰ ਸਕਦੇ ਹੋ। ਫਿਲਹਾਲ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ A B C Punjab ਦੇ ਨਾਲ।